ਮਾਨਯੋਗ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਅਤੇ ਸ੍ਰੀ ਗੌਰਵ ਯਾਦਵ ਆਈਪੀਐਸ, ਡੀਜੀਪੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਸੂਬੇ ਅੰਦਰ ਚਲਾਈ ਮੁਹਿੰਮ ਤਹਿਤ ਅੱਜ ਸ੍ਰੀ ਗੁਰਸ਼ਰਨ ਸਿੰਘ ਸੰਧੂ ਆਈਪੀਐਸ, ਆਈਜੀ ਫਰੀਦਕੋਟ ਅਤੇ ਸ੍ਰੀ ਭਗੀਰਥ ਸਿੰਘ ਮੀਣਾ ਆਈਪੀਐਸ, ਐਸਐਸਪੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਰੈੱਡ ਕਰਾਸ ਭਵਨ ਸ੍ਰੀ ਮੁਕਤਸਰ ਸਾਹਿਬ ਵਿਖੇ ਇੱਕ ਨਸ਼ਿਆਂ ਖਿਲਾਫ ਜਾਗਰੂਕਤਾ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਤਿੰਨ ਸੌ ਦੇ ਕਰੀਬ ਵੱਖ-ਵੱਖ ਸੰਸਥਾਵਾਂ ਦੇ ਨੁਮਾਇੰਦਿਆਂ, ਪਿੰਡਾਂ ਦੇ ਸਰਪੰਚਾਂ ਅਤੇ ਆਮ ਲੋਕਾਂ ਨੇ ਭਾਗ ਲਿਆ। ਇਸ ਮੌਕੇ ਲੋਕਾਂ ਵੱਲੋਂ ਆਪਣੇ ਸੁਝਾਅ ਅਤੇ ਦਿੱਤੇ ਗਏ। ਆਈਜੀ ਫਰੀਦਕੋਟ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ।
ਆਈਜੀ ਸਾਹਿਬ ਨੇ ਤੁਹਾਨੂੰ ਸਾਰੇ ਪੁਆਇੰਟ ਵੈਸੇ ਦੱਸ ਦਿਏ ਹੈਗੇ, ਜੋ ਸਾਡਾ ਜੋ ਕੰਮ ਹੈਗਾ, ਜੋ ਸਾਡੀ ਪਾਲਿਸੀ ਹੈਗੀ, ਜੋ ਅਸੀਂ ਕਰਨਾ ਹੈਗਾ, ਤਾਂ ਉਹ ਡਿਟੇਲ में ਮੈਂ ਦੁਬਾਰਾ ਦੱਸਣਾ ਨਹੀਂ ਚਾਹੁੰਦਾ ਹਾਂ ਕਿਉਂਕਿ ਸਾਰੇ ਦਾ ਟਾਈਮ ਵੀ ਪ੍ਰੈਸ਼ੀਅਸ ਤੁਹਾਡੇ ਕੋਲ ਅਨੁਭਵ ਹੈਗਾ, ਇਸੀਲਿਏ ਅਸੀਂ ਇਹ
ਸ਼ਰੀਕੇ 'ਚ ਮੇਰੀ ਨੱਕ ਨਾ ਵਢਾ ਯਾਰ। ਤੇਰਾ ਪਿਓ ਹੋ ਕੇ ਮੈਂ ਤੇਰੇ ਹੱਥ ਜੋੜਦਾ। ਲੱਖ ਲਾਹਨਤ ਇਹੋ ਜਿਹੇ ਪੁੱਤਾਂ ਦੇ ਜਿਹਦੇ ਅੱਗੇ ਪਿਓ ਨੂੰ ਹੱਥ ਜੋੜਨੇ ਪੈ ਜਾਣ। ਕੀ ਲੈਣਾ ਸੀ ਗੰਦੀ ਔਲਾਦ ਨੂੰ ਇਹੋ ਜਿਹੀ ਨੂੰ ਜੰਮ ਕੇ। ਉਹ ਤੂੰ ਨਿਕਲ ਜਾ, ਉਹ ਤੂੰ ਨਿਕਲ ਜਾ ਪੁੱਤ ਇੱਥੋਂ ਘਰੋਂ ਮੇਰੇ, ਮੈਂ ਆਪਦੀ ਧੀ ਨੂੰ ਆਪੇ ਵਿਆਹ ਲਾਂਗਾ। ਤੇਰੇ ਵਰਗੇ ਭਰਾ ਦੀ ਲੋੜ ਨਹੀਂ ਹੈਗੀ, ਨਿਕਲ ਇੱਥੋਂ। ਚੰਗਾ ਬਾਪੂ, ਮੈਂ ਚੱਲਿਆ ਫਿਰ। ਤੇਰਾ ਤਾਂ ਇਹੀ ਰੰਡੀ ਰੋਣਾ ਰਹਿੰਦਾ ਤੇਰਾ। ਮੈਂ ਚੱਲਿਆ। ਤੇ ਉਹ ਚਲਾ ਗਿਆ, ਉਹ ਚਲਾ ਗਿਆ, ਵਾਪਸ ਨਹੀਂ ਆਏ। ਉਹ ਉਸ ਦਲਦਲ ਚੋਂ ਨਿਕਲਣਾ ਚਾਹੁੰਦਾ ਸੀ, ਉਹ ਕਾਨੂੰਨ ਦਾ ਸਹਾਰਾ ਲੈਣਾ ਚਾਹੁੰਦਾ ਸੀ, ਤੇ ਕਾਨੂੰਨ ਸਾਡਾ ਸਹਾਰਾ ਬਣੇਗਾ ਹੀ। ਜਦੋਂ ਇਸੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਨਾ, ਤਾਂ ਕਾਨੂੰਨ ਸਾਡਾ ਸਹਾਰਾ ਬਣੇਗਾ। ਇਹਦੇ ਤੋਂ ਕੁਝ ਵੀ ਲੁਕਾਉਣਾ ਨਹੀਂ ਚਾਹੀਦਾ। ਹੁਣ ਇਹੀ ਸੋਚਿਆ ਕਿ ਮੈਂ ਜਾ ਕੇ ਸਾਰਾ ਕੁਝ ਦੱਸਦਾ ਉੱਥੇ। ਮੈਂ ਜਾ ਕੇ ਡੀਜੀਪੀ ਸਾਹਿਬ ਦੇ ਪੇਸ਼ ਹੋਊਂਗਾ, ਉੱਥੇ ਜਾ ਕੇ ਸਾਰਾ ਕੁਝ ਦੱਸ ਦਿੰਦਾ ਕਿ ਮੈਨੂੰ ਕਿਵੇਂ ਬਰਬਾਦ ਕੀਤਾ ਜਾ ਰਿਹਾ, ਮੈਨੂੰ ਕਿਵੇਂ ਵਰਤਿਆ ਜਾ ਰਿਹਾ ਇਹ ਗਰੁੱਪ ਵੱਲੋਂ।
ਸੋ ਸਾਡੇ ਵਿਚਕਾਰ ਸਾਡੇ ਮਹਿਕਮਾ ਪੁਲਿਸ ਦੇ ਨਾਇਬ ਸਿੰਘ ਨੂਰੀ ਜੀ, ਇਸ ਤੋਂ ਪਹਿਲਾਂ ਕਿ ਉਹ ਆਪਣਾ
ਪੀੜ੍ਹੀ ਇਸ ਨਸ਼ੇ ਦੀ ਸਮੱਸਿਆ ਦਾ ਸ਼ਿਕਾਰ ਹੋ ਕੇ ਬਹੁਤ ਸਾਰਿਆਂ ਕੇਸਸ ਦੇ ਵਿੱਚ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਆਈਜੀ ਸਾਹਿਬ ਨੇ ਤੁਹਾਨੂੰ ਸਾਰੇ ਪੁਆਇੰਟ ਵੈਸੇ ਦੱਸ ਦਿਏ ਹੈਗੇ, ਜੋ ਸਾਡਾ ਜੋ ਕੰਮ ਹੈਗਾ, ਜੋ ਸਾਡੀ ਪਾਲਿਸੀ ਹੈਗੀ, ਜੋ ਅਸੀਂ ਕਰਨਾ ਹੈਗਾ, ਤਾਂ ਉਹ ਡਿਟੇਲ में ਮੈਂ ਦੁਬਾਰਾ ਦੱਸਣਾ ਨਹੀਂ ਚਾਹੁੰਦਾ ਹੈ ਕਿਉਂਕਿ ਸਾਰੇ ਦਾ ਟਾਈਮ ਵੀ ਪ੍ਰੈਸ਼ੀਅਸ ਹੁੰਦਾ ਹੈਗਾ। ਜੋ ਇਹ ਇਮਾਨਦਾਰੀ ਵਾਲੀ ਗੱਲ ਕਰ ਰਹੇ ਸੀ ਕਿ ਅਸੀਂ ਜੋ ਸਾਡੇ ਮੁਲਾਜ਼ਮ ਅਗਰ ਕੋਈ ਇੱਦਾਂ ਦੇ ਕੰਮ ਦੇ ਵਿੱਚ ਇਨਵੋਲਵਮੈਂਟ ਹੈਗੇ, ਤਾਂ ਉਸਕੇ ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡੇ ਇੱਕ ਮੁਲਾਜ਼ਮ ਉਸੀ ਥਾਣੇ ਦੀ ਹਵਾਲਾਤ ਦੇ ਵਿੱਚ ਮੈਂਨੇ ਹੀ ਫੜ ਕੇ ਔਰ ਦਿਆ ਸੀ।
तो ਮੇਰਾ ਇੱਕ ਹੀ ਫੋਰਸ ਨੂੰ ਵੀ ਇਹੀ ਮੈਸੇਜ ਹੈ, ਜਦੋਂ ਮੇਰੀ ਬਰੀਫਿੰਗ ਹੁੰਦੀ ਹੈ, ਸਾਡੀ ਪਰੇਡ ਹੁੰਦੀ ਹੈਗੀ, कि ड्रग्स के रिगार्डिंग अगर किसी का कोई भी इन्वॉल्वमेंट मिलता हैगा तो वो बराबर का भागीदार हैगा। ਜਿੱਦਾਂ ਅਸੀਂ ਕਾਮਨ ਮੈਨ ਨੂੰ ਸਜ਼ਾ ਦਿੰਦੇ ਹਾਂ, ਤਾਂ ਸਾਡਾ ਮੁਲਾਜ਼ਮ ਵੀ ਸੇਮ ਉਸੇ ਪ੍ਰਕਾਰ की सजा का हकदार ਹੈਗਾ। तो ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿੰਦਾ ਕਿ ਅਗਰ ਤੁਹਾਡੇ ਕੋਲ ਐਸਾ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਕਿਸੇ ਮੁਲਾਜ਼ਮ ਕੀ ਸਾਡੇ ਕੀ ਕਿ ਉਹ ਇਦਾਂ ਕੋਈ ਡਰੱਗਸ ਕੇ ਕੰਮ ਦੇ ਵਿੱਚ ਇਨਵੋਲਵ ਹੈਗਾ, ਤੁਸੀਂ ਮੈਨੂੰ ਆ ਕੇ ਸਿੱਧਾ ਦੱਸ ਦਿਓ, ਮੈਨੂੰ ਮਿਲ ਕੇ ਦੱਸ ਦਿਓ ਜਾਂ ਮੈਨੂੰ ਮੋਬਾਈਲ ਦੱਸ ਦਿਓ ਵੀ ਤੁਹਾਡਾ ਇਹ ਮੁਲਾਜ਼ਮ ਹੈ, ਸਾਡੇ ਕੋਲ ਇਹ ਪ੍ਰੂਫ ਹੈਗਾ ਕਿ ਇਹ ਜੋ ਡਰੱਗਸ ਕੇ ਸੌਦਾਗਰ ਹੈ, ਇਹਨਾਂ ਦੇ ਵਿੱਚ ਮਿਲਿਆ ਹੋਇਆ ਹੈਗਾ। तो मैं श्योर करता हूं कि मैं उसके ऊपर जितना हार्श एक्शन ले सकता हूं, मैं लूंगा। उसके साथ साथ ही मेरी फोर्स के साथ भी मैं खड़ा हूं। अगर मेरी फोर्स सही है तो मैं उनके फेवर करने के लिए भी मैं ऑलवेज मेरी फोर्स के साथ रहता हूं। तो दोनों चीज पैरेलल चलती है फोर्स के साथ। तो उसके अलावा मैं पब्लिक का साथ चाहता हूं। ਅਸੀਂ ਦੇਖੋ, ਸਾਡਾ ਪੁਲਿਸ ਦਾ ਤਾਂ ਪ੍ਰਾਇਮਰੀਲੀ ਸਾਡੀ ਜੌਬ ਹੈਗੀ, ਸਾਡੀ ਡਿਊਟੀ ਹੈਗੀ ਸਮਾਜ ਕੇ ਪ੍ਰਤੀ, ਕਿੱਦਾਂ ਵੀ ਤੁਸੀਂ ਇਸ ਚੀਜ਼ ਨੂੰ ਮੰਨ ਲਓ, ਤਾਂ ਅਸੀਂ ਚੌਵੀ ਬਾਈ ਸੱਤ ਇਸ ਕੰਮ ਦੇ ਵਿੱਚ ਲੱਗੇ ਹੋਏ ਹੈਗੇ। ਲੇਕਿਨ ਜੋ ਪੰਜਾਬ, ਜੋ ਰੰਗਲਾ ਪੰਜਾਬ ਬਣਾना हैगा ਅਸੀਂ, उसमें हर पब्लिक के एक एक व्यक्ति का सहयोग अपेक्षित हैगा, क्योंकि एक मास मूवमेंट बन के ये जो बीमारी हैगी, जो ड्रग्स की है, उसको ਅਸੀਂ खत्म कर सकते हैं। इतना नहीं कि सारी पब्लिक और पुलिस और सारी जितनी भी संस्थाएं हैगी, जितने भी डिपार्टमेंट हैगे, अगर सारे साथ दें तो इसਨੂੰ ਅਸੀਂ खत्म कर सकते हैंगे। दूसरा, जो गवर्नमेंट की इसमें मल्टी डायमेंशनल स्ट्रेटजी है कि ਅਸੀਂ ਇਨਫੋਰਸਮੈਂਟ ਕਰਦੇ ਹੈਗੇ, ਬੰਦੇ ਫੜਦੇ ਹੈ, ਅੰਦਰ ਦਿੰਦੇ ਹੈਗੇ। उसके अलावा बाद में ਫਿਰ ਸਾਡੇ ਜੋ ਡੀ ਐਡਿਕਸ਼ਨ ਦੇ ਵਿੱਚ ਵੀ ਅਸੀਂ ਭਰਤੀ ਕਰਾਉਂਦੇ ਹੈਗੇ, क्योंकि कई बार उसको लत ਪੈ ਗਈ, उसको एज ए मरीज मान के हम उसको उसको बीमारी ਪੈ ਗਈ तो उसको इलाज कराना भी ਸਾਡਾ सभी जो डिपार्टमेंट्स हैगे कंसर्न, उनका जिम्मेदारी हैगी। और उसके बाद में प्रिवेंशन, उसके रिगार्डिंग जो ਅਸੀਂ ਸੈਮੀਨਾਰ ਕਰਦੇ ਹੈਗੇ, ਲੋਕਾਂ ਨੂੰ ਅਵੇਅਰ ਕਰਦੇ ਹੈਗੇ। ਤੁਸੀਂ ਸਾਰੇ ਖੂਬ ਸੂਝ-ਬੂਝਵਾਨ ਹੋ, ਸਾਰਿਆਂ ਨੂੰ ਬਹੁਤ ਨੌਲੇਜ ਹੈ, ਮੇਰੇ ਸੇ ਜ਼ਿਆਦਾ ਤੁਹਾਡੇ ਕੋਲ ਅਨੁਭਵ ਹੈਗਾ। इसीलिए ਅਸੀਂ ਇਹ ਸੈਮੀਨਾਰ ਬੁਲਾਉਂਦੇ ਕਿ ਇੱਕ ਦੂਸਰੇ ਦਾ ਵਿਚਾਰ ਵਟਾਂਦਰਾ ਹੋ ਜਾਏ ਕੁਝ ਅਸੀਂ।
ਸਰ ਦੇ ਹੁਕਮਾਂ ਦੇ ਨਾਲ ਤੇ ਸਰ ਦੇ ਹੁਕਮਾਂ ਨਾਲ ਮਿਲਿਆ ਪਿਆਰੇ। ਕਹਿੰਦੇ ਸ਼ਾਮ ਨੂੰ ਪ੍ਰੋਗਰਾਮ ਇੱਕ ਸੋਲੋ ਨਾਟਕ ਨਾਲ ਸੁਣਿਆ। Thank you so much, ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਜੀ, ਧੰਨਵਾਦ, ਸ਼ੁਕਰੀਆ।
ਐਸਐਸਪੀ ਸ੍ਰੀ ਮੁਕਤਸਰ ਸਾਹਿਬ ਸ੍ਰੀ ਭਗੀਰਥ ਸਿੰਘ ਮੀਨਾ, ਮੰਚ ਤੇ ਬੈਠੇ ਪਤਵੰਤੇ ਸੱਜਣੋ, ਵੱਖ-ਵੱਖ ਤੰਜ਼ੀਮਾਂ ਨਾਲ ਜੁੜੇ ਹੋਏ ਪਤਵੰਤੇ ਸਾਹਿਬਾਨ, ਅੱਜ ਅਸੀਂ ਜੋ ਇਹ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਦਾ ਪ੍ਰੋਗਰਾਮ ਕਰ ਰਹੇ ਹਾਂ, ਉਸ ਦੇ ਵਿੱਚ ਤੁਹਾਡੀ ਸ਼ਮੂਲੀਅਤ ਦੇ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ।
ਇਹ ਜੋ ਨਸ਼ਿਆਂ ਦੇ ਵਿਰੁੱਧ ਮੁਹਿੰਮ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਹੇਠ ਅਤੇ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਜਿੱਥੇ ਪੰਜਾਬ ਪੁਲਿਸ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ, ਉੱਥੇ ਨਾਲ ਹੀ ਪੰਜਾਬ ਸਰਕਾਰ ਦੇ ਹੋਰ ਮਹਿਕਮਿਆਂ ਦਾ ਵੀ ਸਹਿਯੋਗ ਲਿਆ ਜਾ ਰਿਹਾ ਹੈ। Civil administration, health department, public relation department, language department ਔਰ ਹੋਰ ਜਿੰਨੇ ਵੀ ਅਫੀਸ਼ੀਅਲ ਔਰ ਨਾਨ ਅਫੀਸ਼ੀਅਲ ਸਟੇਕ ਹੋਲਡਰਸ ਹੈਗੇ ਨੇ, ਉਹਨਾਂ ਸਾਰਿਆਂ ਨੂੰ ਸ਼ਾਮਲ ਕਰਕੇ ਇਸ ਮੁਹਿੰਮ ਨੂੰ ਹੋਰ ਵੀ ਇੰਟੈਂਸੀਫਾਈ ਕੀਤਾ ਜਾ ਰਿਹਾ ਹੈ। ਇਹਨਾਂ ਸਾਰਿਆਂ ਦੀ ਸ਼ਮੂਲੀਅਤ ਤੋਂ ਬਹੁਤ ਵੱਧ ਮਹੱਤਵਪੂਰਨ ਤੁਹਾਡੀ ਪਾਰਟੀਸਪੇਸ਼ਨ ਹੈ। ਤੁਸੀਂ ਸਾਰੇ ਵਲੰਟਰੀ ਆਰਗੇਨਾਈਜੇਸ਼ਨਸ ਦੇ, ਵੱਖ-ਵੱਖ ਤੰਜ਼ੀਮਾਂ ਦੇ, ਵੱਖ-ਵੱਖ ਯੂਨੀਅਨਸ ਦੇ, ਵੱਖ-ਵੱਖ ਆਰਗੇਨਾਈਜੇਸ਼ਨਸ ਦੇ ਜੋ ਪਤਵੰਤੇ ਸੱਜਣ ਅੱਜ ਇੱਥੇ ਹਾਜ਼ਰ ਹੋ, ਇਸ ਤੋਂ ਸਾਨੂੰ ਇਸ ਗੱਲ ਦੀ ਯਕੀਨ ਦਹਾਨੀ ਹੁੰਦੀ ਹੈ ਕਿ ਜੋ ਅਸੀਂ ਇਹ ਮੁਹਿੰਮ ਨਸ਼ਿਆਂ ਦੇ ਖਿਲਾਫ ਆਰੰਭੀ ਹੈ, ਉਸ ਨੂੰ ਅਸੀਂ ਕਾਮਯਾਬੀ ਦੇ ਸਿਖਰ ਤੱਕ ਲੈ ਜਾਣ ਦੇ ਵਿੱਚ ਕਾਮਯਾਬ ਹੋਵਾਂਗੇ। ਆਪ ਸਭ ਭਲੀ ਭਾਂਤ ਇਸ ਗੱਲ ਤੋਂ ਜਾਣੂ ਹੋ ਕਿ ਪਿਛਲੇ ਲਗਭਗ ਇੱਕ ਦਹਾਕੇ ਤੋਂ ਜਾਂ ਇਸ ਤੋਂ ਵੀ ਲੰਬੇ ਸਮੇਂ ਤੋਂ ਪੰਜਾਬ ਨਸ਼ਿਆਂ ਦੀ ਗੰਭੀਰ ਸਮੱਸਿਆ ਨਾਲ ਜੂਝਦਾ ਰਿਹਾ ਹੈ ਔਰ ਲਗਭਗ ਇੱਕ ਪੂਰੀ ਪੀੜ੍ਹੀ ਇਸ ਨਸ਼ੇ ਦੀ ਸਮੱਸਿਆ ਦਾ ਸ਼ਿਕਾਰ ਹੋ ਕੇ ਬਹੁਤ ਸਾਰਿਆਂ ਕੇਸਿਸ ਦੇ ਵਿੱਚ ਲਗਭਗ ਆਪਣਾ ਭਵਿੱਖ ਤਬਾਹ ਕਰ ਚੁੱਕੀ ਹੈ। ਇੱਕ ਬਹੁਤ ਹੀ ਗੰਭੀਰ ਸਮੱਸਿਆ ਹੈ ਜਿਸ ਦੇ ਮਲਟੀ ਡਾਇਮੈਂਸ਼ਨਸ, ਕਈ ਸਾਰੇ ਇਸ ਦੇ ਆਯਾਮ ਹਨ। ਪੁਲਿਸ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਸ਼ਿਆਂ ਦੀ ਸਪਲਾਈ ਨੂੰ ਕਿਵੇਂ ਘਟਾਇਆ ਜਾਵੇ। ਉਸ ਦੇ ਵਾਸਤੇ ਅਸੀਂ ਲੀਗਲ ਐਕਸ਼ਨ ਲਗਾਤਾਰ ਕਰ ਰਹੇ ਹਾਂ, ਸਪੈਸ਼ਲ ਆਪਰੇਸ਼ਨਸ ਚਲਾਏ ਜਾ ਰਹੇ ਹਨ। ਪੁਰਾਣੇ ਜਿਹੜੇ ਨਸ਼ਿਆਂ ਦੀ ਸੇਲ ਦੇ ਵਿੱਚ ਇਨਵੋਲਵਡ ਲਾਰਜ ਸਕੇਲ ਜਾਂ ਸਮਾਲ ਸਕੇਲ ਪੈਡਲਰਸ ਹੈਗੇ ਨੇ, ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ ਔਰ ਬਹੁਤ ਹੱਦ ਤੱਕ ਅਸੀਂ ਸਪਲਾਈ ਚੇਨ ਨੂੰ ਹਿੱਟ ਕਰਨ ਦੇ ਵਿੱਚ ਵੀ ਕਾਮਯਾਬ ਹੋਏ ਹਾਂ। ਪਿਛਲੇ ਕੁਝ ਅਰਸੇ ਤੋਂ ਇਸ ਮੁਹਿੰਮ ਦੇ ਵਿੱਚ ਹੋਰ ਵੀ ਬਹੁਤ ਤੇਜ਼ੀ ਲਿਆਂਦੀ ਗਈ ਹੈ ਔਰ ਡੇ ਟੂ ਡੇ ਬੇਸਿਸ ਤੇ ਲਗਾਤਾਰ।
ਹੁਣ ਪੱਕਾ ਕਰ।
ਅੱਜ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਨਸ਼ਾ ਵਿਰੋਧੀ ਜਾਗਰੂਕਤਾ ਮੁਹਿੰਮ ਦੇ ਤਹਿਤ ਇੱਕ ਵਿਸ਼ੇਸ਼ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ। ਇਸ ਦੇ ਵਿੱਚ ਸਾਰੇ ਹੀ ਮੁਅੱਜ਼ਜ਼ ਮਹਿਮਾਨ ਇਕੱਤਰ ਹੋਏ, ਕਾਫੀ ਵੱਡੀ ਗਿਣਤੀ ਦੇ ਵਿੱਚ ਪਬਲਿਕ ਨੇ ਇਸ ਦੇ ਵਿੱਚ ਸ਼ਮੂਲੀਅਤ ਕੀਤੀ, ਜਿਸ ਦੇ ਵਿੱਚ ਨਾਟਕ ਦਾ ਪ੍ਰਦਰਸ਼ਨ ਕੀਤਾ ਗਿਆ ਔਰ ਮੋਟੀਵੇਸ਼ਨਲ ਸਪੀਚਿਸ ਵੀ ਹੋਈਆਂ।
ਇਹ ਮੁਕਤਸਰ ਪੁਲਿਸ ਵੱਲੋਂ ਜੋ ਇੱਕ ਬੜਾ ਹੀ ਵਿਲੱਖਣ ਉਪਰਾਲਾ ਕੀਤਾ ਗਿਆ ਹੈ, ਉਸ ਦੀ ਲੜੀ ਦਾ ਹੀ ਇੱਕ ਹਿੱਸਾ ਹੈ ਔਰ ਇਸ ਦੇ ਤਹਿਤ ਲਗਾਤਾਰ ਡੇ ਟੂ ਡੇ ਬੇਸਿਸ ਤੇ ਪ੍ਰੋਗਰਾਮ ਕੀਤੇ ਜਾ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਰਹਿਣਗੇ। ਮੁਕਤਸਰ ਪੁਲਿਸ ਵੱਲੋਂ ਪਿਛਲੇ ਕੁਝ ਅਰਸੇ ਦੇ ਦੌਰਾਨ ਨਸ਼ਿਆਂ ਦੇ ਵਿਰੁੱਧ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕੰਮ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਨਸ਼ਿਆਂ ਦੀ ਸਪਲਾਈ ਚੇਨ ਨੂੰ ਰੋਕਣਾ ਜਿੱਥੇ ਪੁਲਿਸ ਦਾ ਲੀਗਲ ਓਬਲੀਗੇਸ਼ਨ, ਲੀਗਲ ਡਿਊਟੀ ਹੈ, ਉੱਥੇ ਹੀ ਨਸ਼ਿਆਂ ਦੇ ਖਿਲਾਫ ਲੋਕਾਂ ਦੇ ਮਨਾਂ ਵਿੱਚ ਜਾਗਰੂਕਤਾ ਪੈਦਾ ਕਰਨਾ ਔਰ ਡਰੱਗ ਐਡਿਕਟਸ ਨੂੰ ਡੀ ਐਡਿਕਟ ਕਰਵਾ ਕੇ ਰੀਹੈਬਿਲਿਟੇਟ ਕਰਵਾਉਣ ਦੇ ਵਿੱਚ ਵੀ ਬਾਕੀ ਦੀਆਂ ਜੋ ਸਰਕਾਰੀ ਔਰ ਗੈਰ ਸਰਕਾਰੀ ਆਰਗੇਨਾਈਜੇਸ਼ਨਸ ਹੈਗੀਆਂ ਨੇ, ਉਹਨਾਂ ਦੇ ਸਹਿਯੋਗ ਨਾਲ ਪਾਰਟੀਸਪੇਟ ਕਰਨਾ, ਇਹ ਪੁਲਿਸ ਦਾ ਇੱਕ ਪ੍ਰਾਇਰਟੀ ਏਰੀਆ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਲਗਾਤਾਰ ਪਿਛਲੇ ਕੁਝ ਅਰਸੇ ਤੋਂ ਬਹੁਤ ਤੇਜ਼ੀ ਨਾਲ ਕੰਮ ਕਰ ਰਹੀ ਹੈ ਔਰ ਮੁਕਤਸਰ ਜ਼ਿਲ੍ਹਾ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਇਸ ਦੇ ਵਿੱਚ ਬਹੁਤ ਵਧੀਆ ਪਿਛਲੇ ਕੁਝ ਸਮੇਂ ਦੇ ਵਿੱਚ ਪ੍ਰੋਗਰਾਮ ਆਰਗੇਨਾਈਜ਼ ਕਰਕੇ ਕਾਫੀ ਅਗਰਣੀ ਭੂਮਿਕਾ ਨਿਭਾ ਰਿਹਾ ਹੈ।
ਸਰ, ਇਸ ਮੌਕੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਸੰਦੇਸ਼ ਦਿਓਗੇ?
ਅੱਜ ਇੱਥੇ ਲੋਕਾਂ ਨਾਲ ਜਿਹੜੀ ਜਨਰਲ ਗੱਲਬਾਤ ਹੋਈ, ਇੰਟਰੈਕਟਿਵ ਸੈਸ਼ਨ ਹੋਇਆ, ਉਸ ਦੇ ਵਿੱਚ ਲੋਕਾਂ ਵੱਲੋਂ ਜੋ ਪੁਲਿਸ ਦੇ ਪ੍ਰਤੀ ਕੁਛ ਇੱਕ ਮਿਸਕਨਸੈਪਸ਼ਨਸ ਹੈਗੇ ਨੇ, ਉਹਨਾਂ ਦੀ ਵੀ ਡਿਸਕਸ਼ਨ ਹੋਈ। ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਪੁਲਿਸ ਦੀ ਸੁਹਿਰਦਤਾ ਦੇ ਵਿੱਚ ਲੋਕਾਂ ਨੂੰ ਵਿਸ਼ਵਾਸ ਰੱਖਣਾ ਚਾਹੀਦਾ ਆ ਔਰ ਪੁਲਿਸ ਪੂਰੀ ਤਰ੍ਹਾਂ ਨਾਲ ਸਮਰਪਿਤ ਹੈ, ਕਮਿਟਡ ਹੈ, ਸੁਹਿਰਦ ਹੈ ਔਰ ਪੂਰੀ ਸੰਜੀਦਗੀ ਦੇ ਨਾਲ ਇਸ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਜਾਰੀ ਹੈ, ਉਸ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ, ਭੂਮਿਕਾ ਨਿਭਾਉਣ ਲਈ ਤਤਪਰ ਹੈ। ਲੋਕਾਂ ਦੇ ਸਹਿਯੋਗ ਨਾਲ ਹੀ ਅਸੀਂ ਇਸ ਮੁਹਿੰਮ ਨੂੰ ਕਾਮਯਾਬੀ ਦੇ ਸਿਖਰ 'ਤੇ ਲੈ ਕੇ ਜਾਵਾਂਗੇ। ਪਹਿਲਾਂ ਨਾਲੋਂ ਨਸ਼ਿਆਂ ਦੀ ਸਮੱਸਿਆ ਕਾਫੀ ਹੱਦ ਤੱਕ ਅਸੀਂ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਔਰ ਅਗਰ ਸਾਡੇ ਸਾਰੇ ਸਟੇਕ ਹੋਲਡਰਸ ਦਾ ਇਸੇ ਤਰ੍ਹਾਂ ਹੀ ਰੋਲ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਵਿਸ਼ਵਾਸ ਹੈ ਕਿ ਅਸੀਂ ਇਸ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ।